ਭਰਦੇ ਵੀ ਕੀ ਆ ਕੋ ਜਦੋਂ ਆਪਦੇ ਆਪ ਸਾਰਾ ਕੁਝ ਲਿਖ ਕੇ ਉਹ ਬੰਦੇ ਨੇ ਦੋ ਬੰਦਿਆਂ ਦਾ ਨਾਮ ਲੈ ਕੇ ਕੋਈ ਜ਼ਹਿਰੀਲੀ ਕੀ ਨਿਗਲ ਕੇ ਆਪਣੀ ਆਤਮ ਹੱਤਿਆ ਕਰ ਲਈ ਸਾਨੂੰ ਨਹੀਂ ਪਤਾ ਲੱਗਿਆ ਅਸੀਂ ਰਹੇ ਵੀ ਖ਼ਬਰ ਨਹੀਂ ਕੋਈ ਟੈਗ ਵਗੈਰਾ ਹੋਵੇ ਉਹਨੂੰ ਘਰੋਂ ਚੱਕ ਕੇ ਲਿਆਏ ਕਿਸੇ ਨੇ ਕੋਈ ਗੌਰ ਨਹੀਂ ਕੀਤੀ ਕਿਉਂ ਜਦੋਂ ਇੱਕ ਨੌਜਵਾਨ ਬੰਦੇ ਦੀ ਮੌਤ ਹੁੰਦੀ ਆ ਆਪਾਂ ਨੂੰ ਹੱਥ ਪੈਰਾਂ ਦੀ ਪੈ ਜਾਂਦੀ ਆ ਮੈਨੂੰ ਗੌਰ ਕਰਿਆ ਮੈਂ ਉਸ ਵਕਤ ਪਿੰਡ ਨਹੀਂ ਦੀ ਮੈਨੂੰ ਕਹਿੰਦੇ ਕਿੱਥੇ ਆ ਸਾਡੇ ਕੋਲੇ ਵੀਡੀਓ ਬੁਕਾੜਾ ਵੀ ਬਣੀਆਂ ਹੋਈਆਂ ਨੇ ਉਹਨਾਂ ਦੀਆਂ ਵੀ ਐਨੇ ਪੈਸੇ ਮੈਂ ਫੁਲਾਨੇ ਨੂੰ ਦੇਤੇ ਪਰ ਕੋਈ ਸੁਣਵਾਈ ਨਹੀਂ ਦੂਜੇ ਫਿਰ ਪਹਿਲਾਂ ਆਪਾਂ ਘਰੋਂ ਨਿਕਲਦੇ ਆ ਇਹ ਖਾਕੀ ਧੁੱਗੇ ਕੋਲੇ ਜਿਹੜੇ ਆਪਣੇ ਮੰੰਦਾਂ ਨੇ ਇਹਦੇ ਬਾਰੇ ਦਸਤਾਵੇਜ਼ ਦੇ ਨਾਲ ਸਾਰੀ ਡਿਟੇਲ ਨਾਲ ਡਿਸਕਸ ਹੋ ਗਈ ਇਹ ਬਸ ਬਸ ਥਾਣੇ ਦੇ ਨਾਲ ਸੰਬੰਧ ਮੁਕਦਮੇ ਆ ਕਿ ਕਈਆਂ ਦੇ ਵਿੱਚ ਮੁਕਦਮਾ ਬਹੁਤ ਨਹੀਂ ਪਤਾ ਲੱਗ ਰਹੀਆਂ ਨਹੀਂ ਆ ਉਹਦੇ ਵਿੱਚ ਮੈਂ ਵਿਸ਼ਵਾਸ ਦਿਲਾਉਣਾਗਾ ਜੋ ਵੀ ਕਾਰਵਾਈ ਕਾਨੂੰਨ ਅਨੁਸਾਰ ਹੋਊਗੀ ਉਹ ਕੀਤੀ ਜਾਊਗੀ ਕੋਈ ਗਲੇ ਜਾਂ ਚਲਾਣ ਪੇਸ਼ ਹੋਣਾ ਰਹਿਣਾਗਾ ਸਾਰਾ ਇੰਟੈਂਟ ਕਰਾਇਆ ਜਾਊਗਾ ਤੇ ਜਿਵੇਂ ਅੰਮਲੀ ਪਾਈ ਉਹ ਵੀ ਪਤਾ ਕਰਾਂਗੇ ਕਿਦੇ ਅਸਰ ਦੀ ਛੋਟੇ ਮੁਲਾਜ਼ਮਾਂ ਦੀ ਥਨਾ ਖਰਾਬ ਨਹੀਂ ਪਤਾ ਦੇ ਕਰਾਂਗੇ ਪੂਰੇ ਬ੍ਰਿਸ਼ੀਨਵਾ ਜੋਸ਼ ਨੀਤਾ ਸਾਹਮਣੇ ਲਿਆਂਦੀ ਜਾਊਗੀ ਇਤਾਰਵੇ ਕੀਤਾ ਹੈ ਧੰਨਵਾਦ ਜੀ ਧੰਨਵਾਦ ਜੀ ਤੁਸੀਂ ਛੋੜੇ ਜੋ ਡੀਐਸਪੀ ਸਾਹਿਬ ਹੈ ਆਪਾਂ ਨੂੰ ਦੱਸਦੇ ਜੀ ਅੰਦਰ ਗੱਲ ਹੋਈ ਹੈ ਉਹੀ ਜਿਹੜੀ ਆ ਪਹਿਲਾਂ طے ਕਰੀ ਹੈ ਮੇਰੇ ਵੱਲੋਂ ਵੀ ਹੁਣ ਸਮਾਰਤੀ ਪੱਲ ਵਧਗੇ ਆਪਾਂ ਤੇ ਨਾਰੇ ਲਗਾ ਕੇ ਆਪਾਂ ਸਮਾਪਤੀ ਵੱਲ ਲੱਗਦੇ ਹੋ ਤੇ ਸਮਾਨ ਜਿਹੜਾ ਇਕੱਠਾ ਕਰਾ ਕੇ ਜਣਾ ਭਾਂਡਾ ਟੀਟਾ ਜਿਹੜਾ ਕਿ ਭੱਜ ਨਾ ਜਾਇਓ ਤੇ ਸਾਨੂੰ ਦੁਵਾਰੀਆਂ ਸਮੱਸਿਆ ਦੀ ਕੋਈ ਦਰੀਆਂ ਭਾਂਡੇ ਫੁੱਫੜ ਕੋਲੇ ਜਮਾ ਕਰਾ ਦਿਓ ਤੇ ਦਰੀਆਂ ਇਹਦੇ ਕੋਲ ਸਿੱਧੀਆਂ ਕਰ ਦਿਓ ਧੰਨਵਾਦ ਜੀ ਵਿਸ਼ਵਾਸ ਕਰਦੇ ਆਪਾਂ ਨਾਰੇ ਵੀ ਲਾਉਂਦੇ ਫਿਰ ਹੁਣ ਕਰੇ ਵਿਸ਼ਵਾਸ ਤੇ ਰੱਖੇ ਹੋਇਆ ਆਪਣਾ ਕੰਮ ਧੰਨਵਾਦ ਜੀ ਸਰਾਂ ਦਾ ਥੰਨੇ ਬੱਦਲੇ ਤੇ ਆਏ ਹਾਂ ਰੇਕ ਸਾਂ ਜੁਨਿਓ ਨੇ ਇੱਕ ਕੱਢ ਕੰਮ ਦਾ ਵੱਲੋਂ ਅਸੀਂ ਐਸਐਸਪੀ ਮਾਨਸਾ ਦਾ ਦਫ਼ਤਰ ਦਕਰੋ ਕੀਤਾ ਕਾਰਨ ਇਹ ਹੈ ਵੀ ਪਿਛਲੇ ਦਿਨਾਂ ਦੇ ਵਿੱਚ ਮਾਨਸਾ ਦੀ ਜਿਹੜੀ ਪੁਲਿਸ ਹੈ ਉਹਨੇ ਲਗਾਤਾਰ ਲੋਕਾਂ ਦੇ ਉੱਤੇ ਝੂਠੇ ਪਰਚੇ ਕੀਤੇ ਹੈ ਜਿਹੜੇ ਸਾੱਚ ਦਾ ਕੋਈ ਬਨਾਦ ਨਹੀਂ ਕੋਈ ਉਹਦਾ ਜੇ ਕਹੀ ਦੀਏ ਵੀ ਸਬੂਤ ਨਹੀਂ ਹੈਗਾ ਉਹ ਪਰਚੇ ਰੱਦ ਕੀਤੇ ਤੇ ਲਗਾਤਾਰ ਅਸੀਂ ਕਈ ਵਾਰੀ ਅਫਸਰ ਸਾਹਿਬ ਨੂੰ ਮਿਲੇ ਪਰ ਇਹਨਾਂ ਦੇ ਕੰਨ ਤੇ ਜੂਨ ਹੀ ਸਰਕੀ ਅੱਜ ਇਹ ਜੋ ਵੱਡੀ ਗਿਣਤੀ ਦੇ ਵਿੱਚ ਬੀਕੇ ਜੂ ਟਕਾਉਂਦਾ ਦੀ ਫੋਰਸ ਤੇ ਨਾਲ ਵੱਡੀ ਗਿਣਤੀ ਸਾਡੀਆਂ ਭੈਣਾ ਵੇ ਕਾਫਲੇ ਦੇ ਰੂਟ ਦੇ ਵਿੱਚ ਐਸਐਸਪੀ ਡਾਕਟਰ ਵਾਲਾ ਰਵਾਨਾ ਹੋਏ ਤਾਂ ਇੱਥੋਂ ਦੀ ਮਾਨਸ਼ਾ ਦੀ ਪੁਲਿਸ ਨੇ ਭਾਜੜ ਪਈ ਵੱਡੀ ਗਿਣਤੀ ਚ ਆ ਕੇ ਫੋਰਸ ਨੂੰ ਰੋਕ ਕੇ ਜਿਹੜੀਆਂ ਮੰਗਾਂ ਸੀਗੀਆਂ ਤਰੰਤ ਉਹ ਮੰਨੀਆਂ ਤੇ ਜਿਹੜੇ ਪਰਚੇ ਸੀਗੇ ਕੈਂਸਲ ਉਹ ਕਰੇ ਤੇ ਕੋਲ ਪਰ ਪਰਚੇ ਦੇ ਕੈਂਸਲ ਕਰਨ ਦਾ ਭਰੋਸਾ ਦਿੱਤਾ ਇਸ ਕਰਕੇ ਫੇਰ ਡੀਐਸਪੀ ਐਸਐਚਓ ਤੇ ਆਪਣੇ ਸੀਆਈ ਸਟਾਫ ਦੇ ਐਸਐਚਓ ਉਹਨਾਂ ਨੇ ਭਰੋਸਾ ਦਿੱਤਾ ਤੇ ਲੋਕਾਂ ਨੂੰ ਸ਼ਾਂਤ ਕੀਤਾ ਜਿਹਨਾਂ ਲੋਕਾਂ ਦਾ ਗੁੱਸਾ ਸੀਗਾ ਬਹੁਤ ਸੁਨਾਨੀ ਚੜਿਆ ਹੋਇਆ ਸੀਗਾ ਇਸ ਕਰਕੇ ਜਿਹੜੇ ਝੂਠੇ ਪਰਤੇ ਸੀ ਉਹ ਰਾਤ ਕਰਵਾਏ ਤੇ ਜੇਕਰ ਜਿਹੜੇ ਇੱਕ ਦੋ ਮੰਗਾ ਤੇ ਪਿਸ਼ਵਾਸ ਦਿੱਤਾ ਉਹ ਉਹਨਾਂ ਨੇ ਵਿਸ਼ਵਾਸ ਘੜ ਕੀਤਾ ਤਾਂ ਉਹਨਾਂ ਵਾਲੇ ਦਿਨਾਂ ਦੇ ਵਿੱਚ ਆ ਲੋਕਾਂ ਦਾ ਗੁੱਸਾ ਸਾਹਮਣੇ ਦੇ ਵਾਸਤੇ ਮਾਨਸਾ ਦੇ ਨੇ ਦੀ ਪੁਲਿਸ ਜਿਹੜੀ ਉਹ ਤਿਆਰ